ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਵੈਸੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਜਿਹੜੇ ਭਰਾ ਆਪਣੇ ਨਾਲ ਜੁੜੇ ਆ, ਲਗਾਤਾਰ ਵੀਡੀਓ ਵੇਖਦੇ ਆ। ਆਪਾਂ ਬਣਾ ਰਹੇ ਹਾਂ ਅੱਜ ਬਾਈ ਲਵਪ੍ਰੀਤ ਦੇ ਘਰੋਂ ਵੀਡੀਓ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਈ ਕੋਲੇ ਅੱਜ ਚਾਰ ਨਗ ਆ ਤੇ ਚਾਰਾਂ ਨਗਾਂ ਬਾਰੇ ਆਪਾਂ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਵੀਰ ਤੋਂ। ਤੇ ਬਹੁਤ ਸੋਹਣੇ ਵੱਛੀਆਂ, ਚੰਗੇ ਕੱਦ ਕਾਠ ਵਾਲੀਆਂ, ਕਰਾਉਂਦੇ ਹਾਂ ਗੱਲਬਾਤ ਲਵਪ੍ਰੀਤ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ ਆਪਣਾ ਐਡਰੈਸ ਕਨਫਰਮ ਕਰੀ ਕਰਾਂ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਾਜਾਖਾਨਾ ਤੇ ਬਰਗਾੜੀ ਆ।
ਠੀਕ ਹੈ ਜੀ। ਬਰਗਾੜੀ।
ਹਾਂ, ਤੇ ਡੇਢ ਕਿਲੋਮੀਟਰ ਦੇ ਇੱਥੋਂ ਬਾਜਾਖਾਨਾ ਬਰਨਾਲਾ ਰੋਡ ਆਪਣੇ ਘਰੋਂ।
ਠੀਕ ਹੈ ਜੀ। ਹਾਂ, ਡੇਢ ਕੁ ਕਿਲੋਮੀਟਰ ਪਿੱਛੇ ਹਟਵਾਂ ਬਾਈ ਦਾ ਘਰ, ਖੇਤਾਂ 'ਚ ਘਰ ਆ।
ਹਾਂਜੀ ਹਾਂ, ਆਪਣਾ ਖੇਤਾਂ 'ਚ ਘਰ ਆ, ਜੇ ਕੋਈ ਇਧਰੋਂ ਆਉਂਦਾ ਹਨਾ, ਜਿਵੇਂ ਬਈ ਆ ਬਾਜਾਖਾਨਾ ਬਰਨਾਲਾ ਰੋਡ ਤੋਂ, ਉਹਨੂੰ ਸੁਖਾਨੰਦ ਜਾਣ ਦੀ ਲੋੜ ਨਹੀਂ, ਸਰੀ ਵਾਲੇ ਆ ਜੇ, ਸਰੀ ਵਾਲੇ ਸਿੱਧਾ ਸੁਖਾਨੰਦ ਨੂੰ ਸੜਕ।
ਹਾਂ, ਸ੍ਰੀ ਵਾਲੀ ਸੜਕ ਦੇ ਉੱਤੇ ਹੀ ਘਰ ਆ ਬਾਈ ਦਾ। ਤੇ ਵੈਸੇ ਤਕਰੀਬਨ ਨੇੜੇ ਤੇੜੇ ਏਰੀਏ 'ਚ ਬਾਈ ਨੂੰ ਸਾਰੇ ਜਾਣਦੇ ਆ, ਕਿਉਂਕਿ ਬਾਈ ਦਾ ਕੰਮ ਵਪਾਰ ਦਾ ਜਿਹੜਾ ਪੁਰਾਣਾ ਕੰਮ ਆ, ਗਾਈਆਂ ਦਾ ਵੀ ਤੇ ਵੱਛੀਆਂ ਦਾ ਵੀ ਸੋਹਣਾ ਕੰਮ ਆ ਬਾਈਆਂ ਦਾ, ਸਾਫ ਸੁਥਰਾ ਕੰਮ ਆ।
ਹਾਂਜੀ ਹਾਂ
ਤੇ ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਦਿਖਾਉਣੇ ਆਪਾਂ ਤੇ ਕਰਾਂਗੇ ਗੱਲਬਾਤ। ਲਵਪ੍ਰੀਤ ਬਾਈ, ਅੱਜ ਤਾਂ ਪਹਿਲਾਂ ਤਾਂ ਐਂ ਦੱਸ ਵੀ ਇੰਨੇ ਦਿਨਾਂ ਤੋਂ ਵੀਡੀਓ ਕਾਹਤੋਂ ਬਣਨ ਲੱਗੀ ਹੈ?
ਬਈ ਯਾਰ ਬੱਛੀਆਂ ਮਿਲਦੀਆਂ ਨਹੀਂ, ਆਪਾਂ ਲੈਂਦੇ ਆ ਥੋੜੀਆਂ ਜਿਹੀਆਂ ਚੰਗੀਆਂ।
ਬਹੁਤ ਭਰਾਵਾਂ ਦੇ ਫੋਨ ਆਏ ਵੀ ਲਵਪ੍ਰੀਤ ਦੀ ਵੀਡੀਓ ਕਦੋਂ ਪਾਉਂਗੇ।
ਹਾਂ ਬਈ ਪਤਾ ਕੀ ਚੱਕਰ ਆ?
ਦੋ ਦੋ ਵੀਰਾਂ ਦੇ ਤਾਂ ਕੱਲ ਫੋਨ ਆਏ ਵੀ ਕਦੋਂ।
ਠੀਕ ਹੈ ਬਈ।
ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਬੰਦੇ ਨੇ ਪਸ਼ੂ ਖਰੀਦਣੇ ਹੁੰਦਾ, ਤੇ ਜਿਹੜੇ ਬੰਦੇ ਨੂੰ ਸ਼ੌਂਕ ਹੈ ਇਸ ਕਿੱਤੇ ਦਾ, ਹਾਂ ਮੋਹ ਮੁਹੱਬਤ ਦਾ ਕਰਕੇ ਅਗਲਾ, ਹਾਂ ਸਹੀ ਗੱਲ ਆ,
ਹਾਂ ਹਾਂ ਉਹ ਬਈ ਆਪਾਂ ਨਾ ਲੋਕ ਮੋਹ ਮੁਹੱਬਤ ਕਰਦੇ ਆ ਯਾਰ ਹਨਾ, ਆਪਾਂ ਦੇ ਨਹੀਂ ਦੇ ਸਕਦੇ। ਪਤਾ ਕੀ ਚੱਕਰ ਆ ਬੇਅੰਤ, ਆਏ ਨਹੀਂ ਆਪਾਂ ਬਈ ਗਊਸ਼ਾਲਾ ਜੀ ਬਣਾ ਲੈਣੀ ਇੱਥੇ ਬੰਨ ਕੇ ਚੌਦਾਂ ਪੰਦਰਾਂ ਆਪਾਂ ਲੈਨੇ ਬਈ, ਐ ਹੁੰਦਾ ਬਈ ਜਿਹੜਾ ਮਨ ਨੂੰ ਜੇ ਸੌਦਾ ਉਹੀ ਲੈਨੇ ਆ, ਕਿਉਂਕਿ ਹਾਂ
ਸਹੀ ਗੱਲ ਆ। ਹਾਂ, ਚੰਗੇ ਨਗ ਹੀ ਲੈਣ ਬਈ, ਜਾਣੀ ਕਿ ਜਿਹੜੀ ਚੁਆਇਸ ਆ ਬਾਈ ਦੀ ਵਧੀਆ।
ਹੁਣ ਬੇਅੰਤ ਆਪਾਂ ਤੇਰੇ ਚੈਨਲ ਤੇ ਐਵੇਂ ਝੂਠ ਮਾਰਨ ਨੂੰ ਮਾਰ ਦਈਏ ਹਨਾ ਬਈ, ਸੱਚੀ ਗੱਲ ਦੱਸਦਾ, ਰਾਜਸਥਾਨ ਹੋ ਗਿਆ ਜਿਵੇਂ, ਇੱਧਰ ਫਗਵਾੜਾ ਹਨਾ ਏਰੀਆ ਹੋ ਗਿਆ, ਨਵਾਂ ਸ਼ਹਿਰ ਰਹਾਉ, ਇੱਥੋਂ ਤੱਕ ਮੇਰਾ ਮਾਲ ਭੇਜਿਆ ਤੇ ਪਰ ਅੱਜ ਤੱਕ ਆਪਣਾ ਕਿਤੇ ਲਾਂਭਾ ਨਹੀਂ ਆਇਆ ਬਈ, ਨਾ ਹੀ ਆਪਾਂ ਲਾਂਭੇ ਵਾਲਾ ਕੰਮ ਕੀਤਾ।
ਹੂੰ ਹਾਂਜੀ, ਸਹੀ ਗੱਲ ਹੈ। ਨਹੀਂ ਆ ਬਾਈ, ਸਹੀ ਗੱਲ ਹੈ। ਤੇ ਵਧੀਆ ਰਿਸਪੌਂਸ ਆ ਬਾਈ ਭਰਾਵਾਂ ਦਾ।
ਹਾਂ ਬਈ ਪੂਰਾ ਵਧੀਆ ਬੇਅੰਤ।
ਠੀਕ ਹੈ, ਠੀਕ ਹੈ ਜੀ।
ਤੇ ਉਹ ਵੀ ਪਤਾ ਕੀ ਚੱਕਰ ਹੋਇਆ, ਹੁਣ ਬੱਛੀ ਨਹੀਂ ਮਿਲਦੀ ਸੀ ਥੋੜੀ ਜਿਹੀ, ਮੈਨੂੰ ਐ ਹੁੰਦਾ ਯਾਰ ਜਦੋਂ ਇੰਨੀ ਦੂਰ ਦੂਰ ਤੱਕ ਮਾਲ ਭੇਜਦੇ ਆ ਨਾ, ਤੇ ਥੋੜਾ ਜਿਹਾ ਬਈ ਯਾਰ ਬੱਛੀ।
ਹੂੰ ਸਹੀ ਗੱਲ ਆ, ਹਾਂ ਇਹ ਤਾਂ ਹੈ ਵੀ ਵਿਸ਼ਵਾਸ ਬਣਿਆ ਵਾ, ਐਵੇਂ ਕੂੜਾ ਜਾਂ ਕੀ ਕਰਨਾ ਇਕੱਠਾ ਹੈ ਨਾ।
ਹਾਂ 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 ਬਈ
ਤੇ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਫਿਰ ਕਿੰਨੇ ਨਗ ਦਿਖਾਉਣੇ ਲਵਪ੍ਰੀਤ?
ਅੱਜ ਆਪਾਂ ਬਈ ਚਾਰ ਵੱਛੀਆਂ ਦਿਖਾਉਣੀਆਂ ਬੇਅੰਤ।
ਠੀਕ ਹੈ, ਚਾਰ ਵੱਛੀਆਂ ਵਿਖਾਉਣੀਆਂ ਹੈ।
ਹਾਂ ਹਾਂ
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦਿੰਦੀ ਹੈ ਬਾਈ, ਇਹਦੀ ਕੀ ਡਿਟੇਲ ਆ?
ਬੇਅੰਤ ਇਹ ਹੈਗੀ ਆ ਸਾਢੇ ਸੱਤ ਮਹੀਨਿਆਂ ਦੀ ਵੱਛੀ ਬਈ, ਬਰੀਕੀਆਂ ਵੇਖ ਪਹਿਲਾਂ ਦਾ ਵੱਛੀ ਜੀ ਵੇਖੀ।
ਸਾਢੇ ਸੱਤ ਮਹੀਨਿਆਂ ਦੀ ਵੱਛੀ ਹੈ। ਸਹੀ ਗੱਲ ਆ, ਪਤਲਾ ਪਿੰਡਾ ਕਾਗਜ਼ ਵਰਗਾ ਬਾਈ ਨੇ, ਵਿਚਾਲੋਂ ਪਿੰਡੇ ਤੇ ਚੁੰਡੀ ਭਰ ਲਈ, ਬਿਲਕੁਲ ਪਤਲਾ ਪਿੰਡਾ।
ਹਾਂ ਲੈ ਹਾਂ ਉਮਰ ਇਹਦੀ ਹੈਗੀ ਆ ਸਾਢੇ ਕੁ ਸੱਤ ਮਹੀਨਿਆਂ ਦੀ ਬੇਅੰਤ।
ਤੇ ਉਮਰ ਕਿੰਨੀ ਇਹਦੀ? ਸਾਢੇ ਸੱਤ ਮਹੀਨੇ। ਤੇ ਝੋਲੀ ਕਰੋ ਪਹਿਲਾਂ ਤਾਂ ਚੈੱਕ, ਚਾਰ ਹੀ ਥਾਣਾ, ਫੋੜ ਸੰਗ ਭੋਰਾ ਨਹੀਂ।
ਤੇ ਝੋਲੀ ਚੈੱਕ ਕਰਾ ਦੇ ਬਈ, ਚਾਰ ਹੀ ਥਾਣਾ, ਕੋਈ ਫੋਟ ਨਹੀਂ ਸ਼ਾਖ ਨਹੀਂ। ਹਾਂ
ਤੇ ਲਵਪ੍ਰੀਤ ਇਹਦਾ ਬਾਈ ਕੋਈ ਸੀਮਨ ਡਿਟੇਲ ਇਹਦੀ?
ਹਾਂ ਬਈ ਇਹ ਡੈਨਮਾਰਕ ਚਾਲੀ ਇੱਕ ਛੱਬੀ ਦੀ ਆ ਬੇਅੰਤ।
ਡੈਨਮਾਰਕ ਚਾਲੀ ਇੱਕ ਛੱਬੀ ਦੀ ਹੈ ਮਿੱਤਰੋ।
ਤੇ ਦੰਦ ਚੈੱਕ ਕਰਾ ਦੇ ਬਈ।
ਦੰਦ ਚ ਕਰਾ ਦਿੰਦੇ ਆ ਚੈੱਕ ਆਪਾਂ।
ਨਾ ਪੁੱਤ ਓਏ ਕਿਉਂ
ਤੇ ਖੀਰੀਆਂ ਹੀ ਵੱਛੀਆਂ, ਤੇ ਠੀਕ ਹਾਂ ਬਾਈ, ਛੱਡ ਦੇ ਛੱਡ ਦੇ ਬਾਈ, ਛੱਡ।
ਲੈ ਬਈ ਬੇਅੰਤ,
ਖੀਰੀ ਆ ਬਿਲਕੁਲ, ਐਂ ਬਿਰਲ ਵੀ ਨਹੀਂ ਪਾਈ ਦੰਦਾਂ ਚ, ਕੋਈ ਦੂਰੋਂ ਨੇੜੋਂ ਭਰਾ ਵੇਂਦਾ ਅਗਲਾ ਤੇ ਤਸੱਲੀ ਹੋ ਜਾਂਦੀ ਹੈ ਹਨਾ ਜਾਨਵਰ ਦੀ।
ਕਿਉਂਕਿ ਐ ਹੁੰਦਾ ਬੇਅੰਤ, ਪਤਾ ਕੀ ਚੱਕਰ ਆ ਬਈ, ਜੋ ਹੁਣ ਇੰਨੀ ਦੂਰੋਂ ਦੂਰੋਂ ਲੋਕ ਮੰਗਾਉਂਦੇ ਆ, ਦੰਦ ਚੈੱਕ ਕਰਾਉਣਾ ਆਪਣਾ ਫਰਜ਼ ਆ ਬਈ।
ਹਾਂਜੀ, ਫਰਜ਼ ਆ, ਸਹੀ ਗੱਲ,
ਐ ਨਹੀਂ ਇਹ ਬਈ ਕਿਸੇ ਕੋਲੇ ਭੇਜ ਜਾ ਕੇ ਦੋਂਦੀ ਨਿਕਲ ਜੂ ਚੌਗੀ, ਉਹ ਕੰਮ ਨਹੀਂ ਹੋਣਾ।
ਸਹੀ ਗੱਲ। ਖੜਨੀ ਖੁੜਨੀ ਕਰੋ ਚੈੱਕ ਮਿੱਤਰੋ ਵੱਛੀ ਦੀ ਬਿਲਕੁਲ ਉੱਪਰੋਂ।
ਇਹਦਾ ਬਾਈ ਇੱਥੇ ਬਾਹਰ ਵਿਹੜੇ 'ਚ ਦਿਖਾਉਣੇ ਆ ਬੇਅੰਤ।
ਹਾਂ ਲੈ ਚੱਲ, ਲੈ ਚੱਲ ਬਾਈ, ਤੋਰਾ ਤਾਰਾ ਕਰੋ ਚੈੱਕ, ਘੋੜੀ ਵਰਗੀ ਆ ਤੇ ਐਨ ਨੁਗਰੀ ਵਿਸ਼ੇਰੀ ਵਾਂਗੂ ਨੱਚਦੀ ਤੁਰੀ ਫਿਰਦੀ ਆ।
ਬੇਅੰਤ
ਫੇਸ ਕੁਆਲਿਟੀ ਕਰੋ ਚੈੱਕ ਜੀ ਪਹਿਲਾਂ ਤਾਂ, ਬਿਲਕੁਲ ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ, ਸੋਹਣਾ ਕੱਦ ਕਾਠ ਹੈ।
ਬੇਅੰਤ ਧੌਣ ਚੈੱਕ ਕਰਾਈ ਵੱਛੀ ਦੀ, ਦੇਖ ਐ ਨਹੀਂ ਆਪਾਂ ਕਹਿਣ ਵਾਲੀਆਂ ਗੱਲਾਂ ਨਹੀਂ।
ਹਾਂਜੀ, ਕੋਈ ਸਹੀ ਗੱਲ ਆ ਵੀ ਕੋਈ ਰੱਸਾ ਪੈੜਾ ਨਹੀਂ, ਤੇ ਬਾਈ ਕਹਿੰਦਾ ਵੀ ਤਾਂ ਹੀ ਇਹ ਔਲ ਜੀ ਕਰਦੀਆਂ, ਖੁੱਲੀਆਂ ਫਿਰਦੀਆਂ ਆਈਆਂ ਕਰਕੇ।
ਹਾਂ, ਫੇਸ ਕੁਆਲਿਟੀ ਚੈੱਕ ਕਰਾ ਬਈ ਬੱਚੇ ਦੀ, ਵੇਖ।
ਚਾਲੀ ਇੱਕ ਛੱਬੀ ਦੀ, ਚਾਲੀ ਇੱਕ ਛੱਬੀ ਦੀ ਡੈਨਮਾਰਕ ਦੇ ਬਹੁਤ ਚੰਗੇ ਸੀਮਨ ਦੀ ਆ।
ਹਾਂ ਬਈ, ਹਾਂਜੀ, ਦੇਖ ਕੁਆਲਿਟੀ ਚੈੱਕ ਕਰਾਓ ਬੇਅੰਤ।
ਤੇ ਇਹਦਾ ਮਦਰ ਕਾਰਡ ਬਾਈ ਲਵਪ੍ਰੀਤ?
ਇਹਦੀ ਮਾਂ ਦਾ ਰਿਕਾਰਡ ਸੀਗਾ ਬਈ ਤੇਤੀ ਚੌਂਤੀ ਲੀਟਰ ਦਾ।
ਤੇਤੀ ਚੌਂਤੀ ਲੀਟਰ ਜੀ, ਠੀਕ ਹੈ ਜੀ, ਬਹੁਤ ਚੰਗੀ ਗਾਂ ਦੀ ਵੱਛੀ ਆ। ਤੇ ਮਿੱਤਰੋ ਤੋਰਾ ਤਾਰਾ ਕਰੋ ਚੈੱਕ, ਫੇਸ ਕੁਆਲਿਟੀ ਦੇਖੋ ਜੀ।
ਵੇਖੀ ਜਮਾਂ ਛੋਟੇ ਜਿਹੇ ਮੂੰਹ ਵਾਲੀ ਐ ਨੀ ਬਈ ਗਾਂ ਜੀ ਵਰਗਾ ਮੂੰਹ ਆ
ਹਾਂ, ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਕੱਦ ਕਾਠ ਆ ਵੱਛੀ ਦਾ, ਉਮਰ ਦੇ ਹਿਸਾਬ ਨਾਲ ਬਹੁਤ ਸੋਹਣਾ ਕੱਦ ਕਾਠ ਹੈ ਨਾ।
ਬਈ ਬੇਅੰਤ, ਯਾਰ ਕੋਕਾ ਪੀਸ ਬਣੂ।
ਬੇਲ ਬੂਲ ਉੱਪਰੋਂ ਪਿੱਠ ਪੁੜਾਂ ਦੀ ਬਣਾਵਟ ਸੋਹਣੀ ਹੈ, ਖੁੱਲੇ ਹੱਡ ਪੈਰਾਂ ਦੀ ਵੱਛੀ ਹੈ।
ਹਾਂ, ਬਾਕੀ ਬੇਅੰਤ ਲੈਗ ਸਕੋਰ ਚੈੱਕ ਕਰਾਈ। ਅਗਲਾ ਕਹਿੰਦਾ ਲੈਗ ਸਕੋਰ ਕੀ ਹੁੰਦਾ, ਆ ਵੀ ਅੱਜ ਆਪਾਂ ਗੱਲ ਦੱਸਦੇ ਆ।
ਲੈਗ ਸਕੋਰ ਕਰੋ ਚੈੱਕ, ਸਹੀ ਗੱਲ ਹੈ, ਬਿਲਕੁਲ ਆਪਾਂ ਦੂਰੋਂ ਵੀਡੀਓ ਬਣਾ ਰਹੇ ਹਾਂ। ਲੈਗ ਸਕੋਰ ਕਰੋ ਚੈੱਕ, ਸਾਰੀ ਵੱਛੀ ਕਵਰ ਹੋ ਰਹੀ ਹੈ ਵਿੱਚ ਫੋਨ ਦੇ।
ਪਤਾ ਕੀ ਚੱਕਰ ਆ ਬਈ, ਪਤਾ ਚੱਕਰ ਕੀ ਆ ਬੇਅੰਤ, ਅਗਲਾ ਕਹਿੰਦਾ ਮੈਂ ਵੀਡੀਓ ਤੇ ਦੇਣਾ ਬਈ ਲੈਗ ਸਕੋਰ ਕੀ ਹੁੰਦਾ।
ਹਾਂਜੀ,
ਲੈਗ ਸਕੋਰ ਦਾ ਮਤਲਬ ਐ ਹੁੰਦਾ ਬਈ, ਐ ਨਹੀਂ ਬਈ ਐ ਜੇ ਐ ਜੇ ਪਿੰਗਲਵਾੜਾ ਦਿਖਾਈ ਜਾਣਗੀਆਂ।
ਹਾਂ ਹਾਂ ਵੀ ਖੁਜਲੀ ਜੀ ਨਾ ਹੋਵੇ। ਲੈਗ ਸਕੋਰ ਦਾ ਮਤਲਬ ਇਹੀ ਹੁੰਦਾ ਵੀ ਭਾਈ ਬਿਲਕੁਲ ਸਟ੍ਰੇਟ ਲੱਤ ਆ, ਹਾਂ ਮਜ਼ਬੂਤੀ ਲੱਤ ਆ, ਸਹੀ ਗੱਲ ਆ ਬਾਈ, ਇਹ ਤਾਂ ਹੈ।
ਹਾਂ ਹਾਂ ਬਈ, ਇਹੀ ਚੀਜ਼ਾਂ ਬਈ ਜਦੋਂ ਆਪਾਂ ਬਈ ਅਗਲਾ ਕਹਿੰਦਾ ਲੱਖ ਤੋਂ ਬਾਹਰ ਵੱਛੀ ਜਾਣੀ, ਉਦੋਂ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਬਈ। ਵੇਖੀ ਪਿੱਠ ਪੁੜਾ ਬੇਅੰਤ, ਮਗਰੋਂ ਚੱਕਵੀਂ ਮੂਹਰੇ ਨੀਵੀਂ।
ਸੋਹਣਾ ਸੋਹਣਾ ਕੱਦ ਕਾਠ ਆ ਮਿੱਤਰੋ, ਕਰੋ ਚੈੱਕ ਜੀ।
ਹਾਂ,
ਤੇ ਐਂ ਤੁਰੀ ਫਿਰਦੀ ਆ ਨੁਗਰੀ ਵਛੇਰੀ ਵਾਂਗੂ, ਤੋਰਾ ਤਾਰਾ ਬਹੁਤ ਸੋਹਣਾ, ਖੜਨੀ ਖੁੜਨੀ ਵੱਛੀ ਦੀ ਕਿਆ ਬਾਤਾਂ ਹੀ ਹੈ।
ਫੇਸ ਕੁਆਲਿਟੀ ਚੈੱਕ ਕਰਾ ਬੇਅੰਤ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ, ਬੋਦੀ ਵਾਲੀ ਵੱਛੀ ਹੈ ਜੀ, ਸਹੀ ਗੱਲ ਆ ਬਾਈ।
ਆਏ ਨਹੀਂ ਬੇਅੰਤ, ਲਵਾਂਗੇ ਗਣਮਾ ਚੁਣਮਾ, ਲਵਾਂਗੇ ਕੋਕਾ ਪੀਸ ਬਈ।
ਤੇ ਲਵਪ੍ਰੀਤ ਫਿਰ ਇਹਨਾਂ ਦੀ ਡਿਮਾਂਡ ਬਾਈ ਕਿੱਲਾ?
ਡਿਮਾਂਡ ਆਪਾਂ ਬਈ ਚਾਰਾਂ ਦੀ ਇਕੱਠੀਆਂ ਦੀ ਕਰਾਂਗੇ, ਜਮਾਂ ਮੁਫਤ ਵਾਲਾ ਰੇਟ ਕਰਾਂਗੇ ਤੇ ਆਫਰ ਵੀ ਕਰਾਂਗੇ ਬੱਚਿਆਂ ਦੇ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਪੂਰੀ ਵੀਡੀਓ ਦੇ ਨਾਲ ਆਪਣੇ ਬਣੇ ਰਹੋ। ਤੇ ਬਾਈ ਕੋਲੇ ਚਾਰ ਨਗ ਆ। ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਬਹੁਤ ਸੋਹਣਾ ਕੱਦ ਕਾਠਾ, ਸਾਢੇ ਸੱਤ ਮਹੀਨੇ ਬਾਈ ਨੇ ਇਹਦੀ ਉਮਰ ਦੱਸੀ ਆ ਤੇ ਡੈਨਮਾਰਕ ਦੇ ਚਾਲੀ ਇੱਕ ਛੱਬੀ ਦੀ ਹੈ। ਤੇ ਜਿਹੜਾ ਇਹਦਾ ਮਦਰ ਰਿਕਾਰਡ ਆ ਉਹਦਾ ਵੀ ਜਾਣੀ ਕਿ ਬਾਈ ਨੇ ਦੱਸਿਆ ਤੇਤੀ ਚੌਂਤੀ ਲੀਟਰ, ਤੇ ਬਹੁਤ ਸੋਹਣਾ ਰਿਕਾਰਡ ਆ, ਮਦਰ ਰਿਕਾਰਡ ਵੀ ਸੋਹਣਾ। ਤੇ ਥੱਲੋਂ ਝੋਲੀ ਝਾਲੀ ਜਿਹੜੀ ਦੋਸਤ ਕਰੋ ਚੈੱਕ, ਗੱਭਣ ਵਾਲਾ ਭੁਲੇਖਾ ਪਾਉਂਦੀ ਆ, ਸੋਹਣਾ ਥਣ ਆ, ਕੱਲਾ ਕੱਲਾ ਪੂਰਾ ਬਿਰਲ ਤੇ ਲੱਗਿਆ ਵਾ।
ਕੰਪੀਟੀਟਰ ਕਰੂ ਪੂਰਾ ਬਈ। ਹਾਂ,
ਤੇ ਸੋ ਇਹੋ ਜਿਹੀਆਂ ਬਰੀਕੀਆਂ ਹੀ ਮੰਨ ਕੇ ਚੱਲੋ ਵੀ ਵੱਛੀ ਖਰੀਦਣ ਸਮੇਂ ਵੇਖਣੀਆਂ ਪੈਂਦੀਆਂ।
ਹੁਣ ਬਈ ਯਾਰ ਅੱਧੇ ਲੋਕ ਕਹਿੰਦੇ ਬੱਚਿਆਂ ਦਾ ਮੰਦਾ ਪੈ ਗਿਆ।
ਤੇ ਹੂੰ
ਬੇਅੰਤ ਰੱਬ ਤੋਂ ਡਰ ਕੇ ਗੱਲ ਕਰਦੇ ਆ, ਜਿੱਦੇ ਵੀਡੀਓ ਪਾਵਾਂਗੇ ਨਵੇਂ ਪਸ਼ੂ ਦੀ ਪਾਵਾਂਗੇ, ਨਹੀਂ ਬਸ ਕੰਮ ਹੀ ਰੋਕ ਦਾਂਗੇ।
ਹਾਂਜੀ, ਸਹੀ ਗੱਲ ਆ ਬਾਈ। ਹਾਂ ਇਹ ਤਾਂ ਹੈ, ਸਹੀ ਗੱਲ ਆ ਬਾਈ।
ਹਾਂ
ਕੋਲ ਜਿੰਨੇ ਕੁ ਨਗ ਹੁੰਦੇ ਆ ਮਿੱਤਰੋ ਸੇਲ ਹੋ ਜਾਂਦੇ ਆ, ਕਿਉਂਕਿ ਚੰਗੇ ਹੁੰਦੇ ਆ ਨਗ ਸਾਰੇ। ਤੇ ਜਿਹੜੀ ਦੋ ਨੰਬਰ ਤੇ ਬਾਈ ਲਵਪ੍ਰੀਤ ਵੱਛੀ, ਇਹਦੀ ਕੀ ਡਿਟੇਲ ਆ?
ਬੇਅੰਤ, ਇਹ ਹੈਗੀ ਹੈ ਏ ਬੀ ਐਸ ਦੇ ਹੈਮਰ ਸੀਮਨ ਦੀ।
ਇਹ ਵੀ ਇਸ ਦੇ ਹੈਮਰ ਦੀ ਫੇਸ ਕੁਆਲਿਟੀ ਦੇਖੋ ਜੀ ਪਹਿਲਾਂ ਤਾਂ, ਐ ਮੈਂ ਕਿਹਾ ਜੀ ਕਿਆ ਬਾਤਾਂ ਹੀ, ਸਹੀ ਗੱਲ ਆ ਬਾਈ।
ਇਹ ਚੀਜ਼ਾਂ ਬਈ ਖਤਮ ਹੀ ਹੋ ਗਈਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਸੀ। ਦੇਖ ਬੋਦੀ ਬੁੱਧੀ ਚੈੱਕ ਕਰਾ।
ਅਗਲਾ ਕਹਿ ਦਿੰਦਾ ਬੋਦੀ ਵਾਲੀ ਵੱਛੀ ਆ, ਤੇ ਬੋਦੀ ਕਰੋ ਚੈੱਕ।
ਹਾਂ
ਐ ਖੜੀ ਆ ਬੋਦੀ ਵੀ ਤੇ ਨਿੱਕਾ ਕੰਨ ਗੋਲ।
ਬੇਅੰਤ ਮੈਂ ਲੱਗਦਾ ਪਹਿਲੀ ਬੱਚੀ ਆਈ ਆ ਹੁਣ ਬੋਦੀ ਵਾਲੀ, ਬਹੁਤ ਟਾਈਮ ਬਾਅਦ ਆਈ ਆ ਬਈ।
ਹਾਂ, ਸਹੀ ਗੱਲ ਆ ਬਾਈ, ਬਿਲਕੁਲ ਐ ਫੇਸ ਕੁਆਲਿਟੀ ਜਿਹੜੀ ਨਖਰਾ ਨੁਖਰਾ ਵੱਛੀ ਦਾ, ਕਿਆ ਬਾਤਾਂ ਹੀ ਆ ਬਾਈ।
ਹਾਂ, ਕੰਨ ਵੇਖੀ ਲੂਈ ਵਾਲਾ, ਅੱਗੇ ਵਾਲਾ ਕਹਿੰਦੇ ਬਈ ਇਹ ਚੀਜ਼ਾਂ ਬਈ ਖਤਮ ਹੋ ਗਈਆਂ ਪੰਜਾਬ ਚੋਂ ਹੁਣ।
ਸਹੀ ਗੱਲ ਆ। ਜੱਤ ਵਾਲੀ ਕੰਨ ਤੇ ਜੱਤ ਜਿਹੜੀ ਵੱਛੀ ਦੇ ਬਹੁਤ ਜ਼ਿਆਦਾ ਬਰੀਡ ਵਾਲੀ, ਚੰਗੀ ਦੁੱਧ ਧਾਰੂ ਨਿਕਲਦੀ ਹੈ ਵੈਸੇ।
ਹਾਂ
ਤੇ ਲੈ ਚੱਲ ਬਾਹਰ, ਬਾਹਰ ਲੈ ਚੱਲ, ਤੋਰਾ ਤਾਰਾ ਕਰੋ ਚੈੱਕ ਜੀ।
ਬੇਅੰਤ, ਇਹ ਜੋ ਬਾਹਰ ਜਾ ਕੇ ਦੀ ਝੋਲੀ ਚੈੱਕ ਕਰਾ।
ਦੋ ਨੰਬਰ ਤੇ ਆਪਾਂ ਵੱਛੀ ਵਿਖਾ ਰਹੇ ਹਾਂ ਏ ਬੀ ਐਸ ਦੇ ਹੈਮਰ ਦੀ।
ਹਾਂ ਬਈ, ਝੋਲੀ ਚੈੱਕ ਕਰਾ ਬੇਅੰਤ।
ਲਓ ਜੀ, ਝੋਲੀ ਕਰੋ ਚੈੱਕ, ਪਹਿਲਾਂ ਰੋਕੀ ਕਰਾਂ ਦੀ ਮਾੜਾ ਝੋਲੀ ਪੂਛ ਫੜ ਕਰਾਂ ਦੀ ਬਾਈ, ਝੋਲੀ ਕਰਾਈਏ ਚੈੱਕ। ਚਾਰ ਹੀ ਥਣ ਤੇ ਐਂ ਜਿਵੇਂ ਮੰਨ ਕੇ ਚੱਲੋ ਵੀ ਪੰਜ ਚਾਰ ਮਹੀਨਿਆਂ ਦੀ ਵੱਛੀ ਗੱਭਣ ਹੁੰਦੀ ਆ, ਇਸ ਤਰ੍ਹਾਂ ਥਣ ਝੋਲੀ ਆ। ਥਣ ਝੋਲੀ ਦੀ ਪਾਸ ਹੈ, ਕੱਲਾ ਕੱਲਾ ਥਣ ਪੂਰਾ ਬਿੱਥੀ ਤੇ ਲੱਗਿਆ ਵਾ ਤੇ ਰੰਗ ਪ੍ਰਿੰਟ ਹੈ ਜਿਹੜਾ ਬਾ ਕਮਾਲ ਹੈ।
ਬੇਅੰਤ ਚੀਜ਼ਾਂ ਵੇਖ ਤੂੰ, ਜਮਾਂ ਛੋਟੀ ਬੁੱਥੀ ਵਾਲਾ ਕਹਿੰਦਾ ਡੇਢ ਗੱਠ ਦੀ ਹੈ, ਜੇ ਡੇਢ ਗੱਠ ਤੋਂ ਵੱਡੀ ਹੋਵੇ ਫ੍ਰੀ ਚ ਦੇਉ ਬੱਚੀ।
ਫੇਸ ਕੁਆਲਿਟੀ ਦੇਖੋ ਜੀ। ਸਹੀ ਗੱਲ ਹੈ ਬਾਈ, ਡੈਡ ਸਹੀ ਗੱਲ ਹੈ। ਬਰੀਡ ਵਾਲੀ ਹੈ ਬਾਈ ਯਾਰ, ਕੁਆਲਿਟੀ ਹੈ ਹਨਾ, ਕੁਆਲਿਟੀ ਜਿਹੜੀ ਉਹ ਉਹਦੇ ਮੂੰਹੋਂ ਬੋਲਦੀ ਹੈ।
ਹਾਂ,
ਬਹੁਤ ਸੋਹਣੀ।
ਦੰਦ ਵੀ ਚੈੱਕ ਕਰਾ ਦਈਏ ਸਰ, ਭੁੱਲ ਹੀ ਗਏ ਸੀ ਬਈ।
ਕਰਾ ਦੇ ਬਾਈ ਚੈੱਕ, ਕਰਾ ਦੇ ਕਰਾ ਦੇ।
ਲੈ ਬਈ,
ਖੀਰੀ ਹੈ ਮਿੱਤਰੋ, ਬਿਲਕੁਲ ਸਹੀ ਗੱਲ, ਕੋਈ ਵਿਰਲ ਵੀ ਨਹੀਂ ਪਾਈ।
ਕੁਆਲਿਟੀ ਚੈੱਕ ਕਰਾ ਬਈ, ਮੱਥੇ ਤੇ ਟੋਹਾ।
ਕੁਆਲਿਟੀ ਬਹੁਤ ਚੰਗੀ ਹੈ ਬਈ, ਸਹੀ ਗੱਲ ਹੈ। ਮੱਥੇ 'ਚ ਐਂ ਟੋਆ ਜਿਹਾ ਤੇ ਬੋਦੀ ਜੀ ਇਹਦੀ ਐਂ ਜਾਣੀ ਕਿ ਬਿਊਟੀ ਨੂੰ ਚਾਰ ਚੰਨ ਲਾਤੇ ਇਹਨੇ ਹੋਰ ਵੀ ਹਨਾ।
ਹਾਂ, ਜਿੱਦੇ ਤਿਆਰ ਹੋ ਗਈ ਯਾਰ ਉਹਦੇ ਕੋਈ ਚੀਜ਼ ਬਣੂ ਬੇਅੰਤ।
ਸਹੀ ਗੱਲ ਆ ਬਾਈ, ਬਿਲਕੁਲ ਐ ਪਿੱਠ ਪੁੜਾਂ ਦੀ ਬਣਾਵਟ ਹੈ ਜਿਹੜੀ ਬਹੁਤ ਸੋਹਣੀ ਪਿੱਠ ਪੁੜਾਂ ਦੀ ਬਣਾਵਟ ਹੈ।
ਆ ਨੀਵਾਂ ਕਰਕੇ ਨਾ ਕੈਮਰਾ ਮਾਰੀ ਤੇ ਬੱਚੀ ਦੇ ਢਿੱਡ ਤੇ ਨਾੜ ਚੈੱਕ ਕਰਾ।
ਤੇ ਬਾਈ ਕਹਿੰਦਾ ਵੀ ਦੁੱਧ ਵਾਲੀ ਨਾੜ ਵੀ ਦਿਖਾ ਕਰਾਂ ਦੀ ਬਰੀਕ।
ਆ ਵੇਖ ਬੇਅੰਤ, ਆ ਵੇਖ ਲੱਗੀ, ਵੇਖ ਬਈ, ਆ ਵੇਖ, ਆ ਵੇਖ।
ਸਹੀ ਗੱਲ ਹੈ ਬਾਈ, ਹਾਂ ਜਾਂਦੀ ਆ ਬਾਈ, ਦੀਂਦੀ ਆ ਕੈਮਰੇ ਵਿੱਚ ਦੀ ਪੂਰੀ ਵਧੀਆ, ਬਹੁਤ ਸੋਹਣੀ ਫੇਸ ਕੁਆਲਿਟੀ ਸੋਹਣੀ ਹੈ, ਸੋਹਣਾ ਕੱਦ ਕਾਠ ਹੈ, ਰੰਗ ਪ੍ਰਿੰਟ ਹੈ ਜਿਹੜਾ ਬਾ ਕਮਾਲ ਹੈ।
ਹਾਂ
ਤੋਰਾ ਤਾਰਾ ਕਰੋ ਚੈੱਕ, ਘੋੜੀ ਵਰਗੀ ਹੈ ਤੇ ਥਣ ਝੋਲੀ ਦੀ ਪਾਸ, ਖੜਨੀ ਖੁੜਨੀ ਵੱਛੀ ਦੀ ਕਰੋ ਚੈੱਕ ਜੀ।
ਬੇਅੰਤ ਹੋਣਗੇ ਆਪਣੇ ਕੋਲ ਚੀਜ਼ਾਂ, ਖੜਨੀ ਖੁੜਨੀ ਚੈੱਕ ਕਰਾਈ। ਵੇਖ,
ਐਨ ਆਪਾਂ ਵੀਡੀਓ ਵੀ ਸ਼ੌਂਕ ਨਾਲ ਬਣਾਉਂਦੇ, ਚਾਰੇ ਪਾਸੇ ਪਸ਼ੂ ਨੂੰ ਐ ਵਧੀਆ ਤਸੱਲੀ ਨਾਲ ਦਿਖਾਈਦਾ।
ਹਾਂ ਦੇਖ।
ਬਹੁਤ ਸੋਹਣੀ ਵੱਛੀ ਹੈ, ਲੈ ਚੱਲ ਬਾਈ।
ਬਾਕੀ ਕੋਈ ਜੇ ਕਿਸੇ ਪਸ਼ੂ ਦੇ ਬੇਅੰਤ ਆਪਣੀ ਗੱਲ ਇੱਕ ਮੇਨ ਹੁੰਦੀ ਹੈ, ਗੰਢ ਮਰੋੜ ਹੋਵੇ, ਹਜੀਰ ਹੋਵੇ, ਬੱਚੀ ਫ੍ਰੀ ਚ ਦੇਵਾਂਗੇ।
ਸਹੀ ਗੱਲ ਹੈ, ਚਾਰ ਹੀ ਥਣ। ਹਾਂ ਠੀਕ ਹੈ। ਲਓ ਵੀ ਮਿੱਤਰੋ, ਬਾਈ ਦੀਆਂ ਗੱਲਾਂ ਜਮਾ ਕੋਰੀਆਂ ਕਰਾਰੀਆਂ ਤੇ ਸਾਫ਼ ਹੁੰਦੀਆਂ।
ਹਾਂ,
ਬਾਈ ਕਹਿੰਦਾ ਵੀ ਆਪਣੇ ਪਸ਼ੂ ਦੇ ਕਿਸੇ ਦੇ ਵੀ ਕੋਈ ਗੰਢ ਮਰੋੜੀ ਜਾਂ ਕੋਈ ਵਾਧੂ ਥਣ ਹੋਵੇ, ਪਹਿਲੀ ਤਾਂ ਗੱਲ ਦੱਸ ਕੇ ਦਿਆਂਗੇ, ਜੇ ਹੋਇਆ ਤਾਂ ਆਪਾਂ ਪਹਿਲੀ ਗੱਲ ਪਸ਼ੂ ਬਾਈ ਕਹਿੰਦਾ ਆਪਾਂ ਇਹੋ ਜਿਹਾ ਲੈਂਦੀ।
ਆਪਾਂ ਲੈਂਦੇ ਹੀ ਨਹੀਂ ਬਈ।
ਸਹੀ ਗੱਲ। ਤੇ ਜਿਹੜੀ ਤਿੰਨ ਨੰਬਰ ਤੇ ਬਾਈ ਵੱਛੀ ਵਿਖਾਉਣੀ ਹੈ, ਰੰਗ ਚਮਕ ਦਮਕ ਬਹੁਤ ਹੈ।
ਇਹ ਹੈਗੀ ਆ ਸੱਤ ਮਹੀਨੇ ਦੇ ਚੌਵੀ ਪੱਚੀ ਦਿਨਾਂ ਦੀ ਉਮਰ ਆ ਬਾਈ, ਸੱਤ ਮਹੀਨੇ ਦੇ ਚੌਵੀ ਪੱਚੀ ਦਿਨਾਂ ਦੀ ਉਮਰ ਆ।
ਕਿੰਨੀ? ਸੱਤ ਮਹੀਨੇ ਤੇ ਚੌਵਾਂ ਪੱਚੀ ਦਿਨਾਂ ਦੀ, ਸਵਾ ਕੁ ਸੱਤ ਮਹੀਨੇ ਦਾ ਬੱਚਾ ਜੀ।
ਵੇਖ ਬਾਈ, ਦੰਦੋਂ ਖੀਰੀ ਆ ਬੇਅੰਤ, ਵੇਖ।
ਲਓ ਜੀ, ਖੀਰੀ ਵੱਛੀ ਹੈ ਬਿਲਕੁਲ, ਹਜੇ ਤਾਂ ਬਰੀਕ ਬਰੀਕ ਦੰਦ ਹੈ।
ਹਾਂ,
ਲੈ ਚੱਲ ਬਾਈ, ਕੱਦ ਕਾਠ ਸੋਹਣਾ, ਰੰਗ ਚਮਕ ਦਮਕ ਆ ਜਿਹੜੀ ਚਮਕ ਤਾਂ ਐ ਜਿਵੇਂ ਪੂਰਾ ਪਿੰਡੇ ਦੇ ਉੱਤੇ ਤੇਲ ਨਹੀਂ ਲਾਇਆ ਹੁੰਦਾ, ਇਸ ਤਰ੍ਹਾਂ ਦੀ ਚਮਕ ਦਮਕ, ਸੋਹਣਾ ਕੱਦ ਕਾਠ ਆ।
ਚਮਕ ਦਮਕ ਚੈੱਕ ਕਰਾ ਬੱਚੀ ਦੀ ਬਾਈ। ਹਾਂ ਬੇਅੰਤ, ਕਾਰਗਲ ਫੀਡ ਤੇ ਪਲੀਆਂ ਆਈਆਂ ਬੱਚੀਆਂ ਬਾਈ।
ਸਹੀ ਗੱਲ ਆ ਬਾਈ, ਚਾਰ ਨਗ ਆ ਬਾਈ ਕੋਲੇ ਤੇ ਚਾਰੇ ਨਗ ਹੀ ਪੂਰੇ ਜ਼ੋਰ ਵਾਲੇ ਤੇ ਚੰਗੀ ਜਾਨ ਵਾਲੇ ਆ, ਲਹੂ ਪਾਣੀ ਵਾਲੇ, ਕੋਈ ਵੱਛੀ ਵੀ ਹੰਬੀ ਜੀ ਨੀ ਗੀ।
ਆਇਆ ਪੁੱਤ ਓਏ।
ਤੇ ਲੈ ਚੱਲ ਬਾਈ ਕਰਾਂ ਦੀ ਗਾਹਾਂ।
ਬੇਅੰਤ ਇਹ ਨਾ ਖੁੱਲੀਆਂ ਫਿਰਦੀਆਂ ਆਈਆਂ ਕਿਰਾਂ, ਇੱਕ ਦੋ ਦਿਨ ਤਾਂ ਐ ਧਲਿਆਰਿਆ ਰੱਸਿਆਂ ਦੀਆਂ ਕਰਦੀਆਂ ਇਹ।
ਸਹੀ ਗੱਲ ਆ, ਬਾਈ ਕਹਿੰਦਾ ਵੀ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਨਾ ਥੋੜਾ ਜਿਹਾ ਕਰ ਜਾਂਦਾ ਪਸ਼ੂ ਔਲ ਬਗਾਨੇ ਥਾਂ ਆ ਕੇ, ਬਾਕੀ ਖੁੱਲੇ ਫਿਰਦੇ ਪਸ਼ੂ ਦਾ ਤੇ ਬੱਧੇ ਪਸ਼ੂ ਦਾ ਥੋੜਾ ਭੈ ਜਾ ਬਣ ਜਾਂਦਾ ਪਸ਼ੂ ਨੂੰ।
ਬੇਅੰਤ ਕੰਨ ਕੁੰਨ ਚੈੱਕ ਕਰਾਈ ਬੱਚੀ ਦਾ ਕਿੰਨਾ ਛੋਟਾ।
ਸੋਹਣਾ ਕੱਦ ਕਾਠਾ, ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਹੈ, ਸੋਹਣਾ ਕੱਦ ਕਾਠਾ, ਚਾਰ ਸੱਤ ਮਹੀਨੇ ਤੇ ਚੌਵੀ ਪੱਚੀ ਦਿਨ ਬਾਈ ਨੇ ਉਮਰ ਦੱਸੀ ਇਹਦੀ।
ਹਾਂ ਦੇਖ ਬਾਈ, ਚੌਵੀਆਂ ਪੱਚੀਆਂ ਦਿਨਾਂ ਦੀ ਆ।
ਤੇ ਕਿਹੜੇ ਸੀਮਨ ਦੀ ਲਵਪ੍ਰੀਤ?
ਇਹ ਡੈਨਮਾਰਕ ਚਾਲੀ ਇੱਕ ਸਤਾਈ ਦੀ ਆ ਬਾਈ।
ਚਾਲੀ ਇੱਕ ਸਤਾਈ ਦੀ। ਤੇ ਕੋਈ ਮਦਰ ਕਾਰਡ ਕੋਈ ਇਹਦਾ?
ਇਹਦੀ ਮਾਦਰ ਕਾਰਡ ਸੀਗਾ ਬੱਤੀ ਤੇਤੀ ਲੀਟਰ ਦਾ ਦੱਸਿਆ ਉਹਨਾਂ ਨੇ ਬਾਈ।
ਠੀਕ ਆ, ਬੰਦੇ ਫਿਰ ਕੋਈ ਗੱਲ ਨਹੀਂ ਬਾਈ। ਲਓ ਵੀ ਮਿੱਤਰੋ, ਡੈਨਮਾਰਕ ਦੇ ਚਾਲੀ ਇੱਕ ਛੱਬੀ ਦੀ, ਸਤਾਈ ਦੀ, ਸਤਾਈ ਦੀ ਤੇ ਸਵਾ ਕੁ ਸੱਤ ਮਹੀਨੇ ਉਮਰ ਹੈ।
ਨਹੀਂ ਸਤਾਈ ਦੀ ਬਾਈ।
ਚਮਕ ਦਮਕ ਬਹੁਤ ਹੈ, ਰੰਗ ਵੰਨ ਹੈ ਜਿਹੜਾ ਸੋਹਣਾ ਰੰਗ ਵੰਨ ਹੈ। ਚਾਰੇ ਵੱਛੀਆਂ ਪੂਰੇ ਇੱਕੋ ਜਿਹੇ ਕੱਦ ਕਾਠ ਵਾਲੀਆਂ, ਮੰਨ ਕੇ ਚੱਲ ਵੀ ਇੱਕ ਇੱਕ।
ਬੇਅੰਤ ਕੈਮਰਾ ਮਾਰੀ ਉਰੇ ਆ ਵੇਖ, ਅਗਲਾ ਕਹਿੰਦਾ ਉਹੀ ਨਾ ਕਹਦਾ ਹੋਵੇ, ਵੇਖ ਧੌਣ ਤੇ ਕੋਈ ਨਿਸ਼ਾਨ ਵੀ ਨਹੀਂ ਬਾਈ ਪਟੇ ਦਾ ਜਾਂ ਰੱਸੇ ਦਾ ਹੋਵੇ।
ਹਾਂ ਸਹੀ ਨਹੀਂ, ਸਹੀ ਗੱਲ ਹੈ, ਕੋਈ ਰੱਸੇ ਦਾ ਕੋਈ ਧੌਣ ਦਾ ਸੰਗਲੀ ਦਾ ਨਿਸ਼ਾਨ ਨਹੀਂ ਗਾ ਮਿੱਤਰੋ। ਤੇ ਮੰਨ ਕੇ ਚੱਲੋ ਵੀ ਇਹ ਜਿਹੜੀਆਂ ਤਿੰਨ ਵੱਛੀਆਂ ਇਹ ਦੋ ਦੋ ਮਹੀਨਿਆਂ ਤੱਕ ਸੀਮਨ ਲੈਣ ਦੇ ਬਿਲਕੁਲ ਕਾਬਲ ਹੈ। ਤੇ ਜਿਹੜੀ ਆਪਾਂ ਹੁਣ ਵੱਛੀ ਵਿਖਾਉਣੀ ਹੈ, ਬਹੁਤ ਵਧੀਆ ਕੱਦ ਕਾਠ ਹੈ, ਹਾਂ ਸੋਹਣਾ ਕੱਦ ਕਾਠ ਹੈ।
ਵੇਖ ਸਟਰਕਚਰ ਬੱਚੀ ਦਾ ਬਾਈ।
ਤੇ ਬਾਹਰ ਲੈ ਚੱਲ ਲਵਪ੍ਰੀਤ ਇਹਨੂੰ। ਤੇ ਇਹ ਵੱਛੀ ਬਿਲਕੁਲ ਸੀਮਨ ਦੇ ਰੈਡੀ ਆ, ਤਿਆਰ ਹੈ। ਲਓ ਜੀ ਲਵਪ੍ਰੀਤ, ਇਹਦੀ ਕਿੰਨੀ ਉਮਰ ਆ ਬਈ?
ਇਹ ਹੈਗੀ ਆ ਬਾਈ ਸਾਢੇ ਨੌ ਦਸ ਮਹੀਨਿਆਂ ਦੀ।
ਸਾਢੇ ਨੌ ਦਸ ਮਹੀਨਿਆਂ ਦੀ ਆ।
ਹਾਂ
ਠੀਕ ਹੈ ਜੀ। ਤੇ ਕਿਹੜੇ ਸੀਮਨ ਦੀ ਹੈ ਬਾਈ?
ਇਹ ਵੀ ਐਸ ਦੇ ਐਵਰੈਸਟ ਦੀ ਆ ਬਾਈ।
ਏ ਵੀ ਐਸ ਦੇ ਐਵਰੈਸਟ ਦੀ। ਤੇ ਮਦਰ ਕਾਰਡ ਕੋਈ ਲਵਪ੍ਰੀਤ?
ਹਾਂ ਬਾਈ, ਇਹਦੀ ਮਦਰ ਦਾ ਰਿਕਾਰਡ ਸੀਗਾ ਅਠੱਤੀ ਲੀਟਰ ਦਾ ਬਾਈ।
ਠੀਕ ਹੈ ਜੀ, ਬਹੁਤ ਚੰਗਾ ਰਿਕਾਰਡ ਸੀ।
ਲੈ ਬਾਈ ਬੇਅੰਤ,
ਖੀਰੀ ਹੈ ਬਿਲਕੁਲ ਬਾਈ, ਮੈਂ ਤਾਂ ਕਿਹਾ ਕਿ ਤੇ ਦੋ ਦੰਦ ਹੋਊਗੀ, ਐਡਾ ਕੱਦ ਕਾਠ ਸੋਹਣਾ ਵੱਛੀ ਦਾ ਹੈ ਨਾ, ਬਾਈ ਦੇ ਮੋਢੇ ਦੇ ਬਰੋਬਰ ਜਾਂਦੀ ਹੈ ਮਿੱਤਰੋ।
ਨਾ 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 ਬੇਅੰਤ ਆਪਾਂ ਲੈਣੀ ਨਹੀਂ ਯਾਰ ਉਹ ਚੀਜ਼ ਤਾਂ। ਹਾਂ ਬਾਈ,
ਕਰੋ ਚੈੱਕ ਜੀ ਵੱਛੀ ਦਾ ਤੋਰਾ ਤਾਰਾ, ਖੜਨੀ ਖੁੜਨੀ ਵੱਛੀ ਦੀ, ਐ ਨਖਰਾ ਨੁਖਰਾ ਵੱਛੀ ਦਾ ਪੂਰਾ। ਰੋਕੀ ਮਾੜੀ ਜੀ, ਫੇਸ ਕੁਆਲਿਟੀ ਕਰਾਈਏ ਚੈੱਕ। ਬੋਦੀ ਦੇਖੋ ਜੀ ਵੱਛੀ ਦੇ, ਬੋਦੀ ਵਾਲੀ ਵੱਛੀ ਐ। ਐਤਕੀ ਤਾਂ ਲਵਪ੍ਰੀਤ ਚਾਰੇ ਵੱਛੀਆਂ ਬੋਦੀ ਵਾਲੀਆਂ ਭਾਲ ਕੇ ਲਿਆਇਆ ਸਪੈਸ਼ਲ ਹੈ ਨਾ।
ਹਾਂ ਬਾਈ, ਇਹਦੀਆਂ ਮਨ ਦੀ ਡਿਮਾਂਡ ਸੀ ਯਾਰ ਬਈ ਚੰਗਾ ਪਸ਼ੂ ਲੈਣਾ ਬਾਈ।
ਸਹੀ ਗੱਲ ਆ, ਸੋਹਣਾ ਰੰਗ ਵੰਨ, ਚੰਗੀ ਚਮਕ ਦਮਕਾ ਵੱਛੀ ਦੇ, ਬਿਲਕੁਲ ਸੀਮਨ ਲੈਣ ਦੇ ਰੈਡੀ ਆ। ਤੇ ਕਿਹੜੇ ਸੀਮਨ? ਏਵੀਐਸ ਦੇ ਐਵਰੈਸਟ ਦੀ, ਬਿਲਕੁਲ ਸੀਮਨ ਲੈਣ ਦੇ ਕਾਬਲ ਆ ਮਿੱਤਰੋ।
ਹੈ ਇਹ ਵੀ ਉਹਦੇ ਐਵਰੈਸਟ ਦੀ ਬਾਈ। ਬਾਕੀ ਬੇਅੰਤ ਥੱਲੇ ਢੱਡ ਤੇ ਨਾੜ ਚੈੱਕ ਕਰਾਈਆਂ ਤੇ ਇੱਧਰਲੇ ਪਾਸੇ ਦੀ।
ਤੇ ਸੋਹਣਾ ਕੱਦ ਕਾਠਾ ਤੇ ਵੱਛੀ ਦੀ ਪਿੱਠ ਪੁੜਾਂ ਦੀ ਬਣਾਵਟ ਖੁੱਲੇ ਹੱਡ ਪੈਰਾਂ ਦੀ ਆ। ਤੇ ਥਣ ਝੋਲੀ ਕਰ ਕਰਮਨੇ ਚੈੱਕ ਆਪਾਂ ਤੁਹਾਨੂੰ, ਚਾਰ ਹੀ ਥਣ ਪੂਰੀ ਬਿਰਲ ਤੇ ਲੱਗੇ ਹੋਏ ਤੇ ਮੋਟੇ ਮੋਟੇ ਬੇਰਾਂ ਵਰਗੇ ਥਣ ਆ, ਬਹੁਤ ਸੋਹਣੇ ਜਾਣੀ ਕਿ ਥਣ ਝੋਲੀ ਦੀ ਵੱਛੀ ਬਣੂਗੀ।
ਬਾਕੀ ਬੇਅੰਤ ਇੱਕ ਗੱਲ ਦਾ ਅੱਜ ਹੋਰ ਵੀ ਵਾਅਦਾ, ਜੇ ਕਿਸੇ ਦੇ ਢਿੱਡ ਤੇ ਬੰਦੇ ਨੂੰ ਵੱਛੀ ਦੇ ਨਾੜ ਨਾ ਮਿਲੇ ਦੁੱਧ ਵਾਲੀ ਤੇ ਵੱਛੀ ਫ੍ਰੀ ਚ ਦੇਵਾਂਗੇ।
ਹਾਂਜੀ ਹਾਂਜੀ। ਲਓ ਵੀ ਮਿੱਤਰੋ, ਬਾਈ ਦੀਆਂ ਸ਼ਰਤਾਂ ਪੂਰੀਆਂ, ਬਾਈ ਦਾ ਆਫਰ ਵੀ ਆ, ਆਫਰ ਵੀ ਬਾਈ ਤੋਂ ਵਿੱਚ ਕਰਾਉਂਦੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਚਾਰ ਵੱਛੀਆਂ ਬਾਈ ਕੋਲੇ, ਚਾਰੇ ਵੱਛੇ ਵੱਛੀਆਂ ਕੋਕਾ ਪੀਸ ਹੀ ਆ। ਆਹ ਤਾਂ ਵੱਛੀ ਬਿਲਕੁਲ ਜਿਹੜੀ ਆਪਾਂ ਚਾਰ ਨੰਬਰ ਤੇ ਵਿਖਾਈ ਹੈ, ਸੀਮਨ ਲੈਣ ਦੇ ਕਾਬਲ ਹੈ। ਤੇ ਜਿਹੜੀਆਂ ਤਿੰਨ ਵੱਛੀਆਂ ਆਪਾਂ ਪਹਿਲੀਆਂ ਵਿਖਾਈਆਂ, ਇਹ ਦੋ ਦੋ ਮਹੀਨਿਆਂ ਤੱਕ ਸੀਮਨ ਲੈਣ ਦੇ ਕਾਬਲ ਹੈ। ਬਹੁਤ ਸੋਹਣੇ ਬੱਚੇ ਆ ਬਾਈ ਕੋਲ, ਖੀਰੀਆਂ ਚਾਰੇ ਵੱਛੀਆਂ, ਮੇਨ ਗੱਲ ਹੈ ਖੀਰੀਆਂ। ਤੇ ਚਾਰ ਨੰਬਰ ਤੇ ਵੱਛੀ ਵਿਖਾਈਏ, ਦੇਖੋ ਜੀ ਸੋਹਣਾ ਕੱਦ ਕਾਠ ਹੈ ਤੇ ਕੁਆਲਿਟੀ ਕੁਆਲਿਟੀ ਵੱਛੀ 'ਚ ਬਹੁਤ ਹੈ, ਜਾਣੀ ਕਿ ਬਰੀਕੀਆਂ ਬਹੁਤ ਹੈ।
ਤਾਂ ਤੋਂ ਸਿੱਧੀ ਸਿੱਧੀ ਵੇਖੀ ਬੇਅੰਤ ਕਿੰਨੀ ਬਰੀਕੀਆਂ ਬਹੁਤ ਆ ਵੱਛੀ ਦੀਆਂ। ਆ ਵੇਖੀ ਲੈ ਲੈ, ਹਾਂ
ਹਾਂ, ਪਤਲਾ ਪਿੰਡਾ ਕਾਗਜ਼ ਵਰਗਾ ਤੇ ਪਿੱਠ ਪੁੜਿਆਂ ਦੀ ਖੁੱਲੇ ਹੱਡ ਪੈਰਾਂ ਦੀ ਵੱਛੀ ਆ, ਸੋਹਣਾ ਕੱਦ ਕਾਠ, ਲੈਗ ਸਕੋਰ ਕਰੋ ਚੈੱਕ ਜੀ, ਖੜਨੀ ਖੁੜਨੀ ਵੱਛੀ ਦੀ ਪੂਰੀ ਓਕੇ ਹੈ।
ਲੈਗ ਸਕੋਰ ਚੈੱਕ ਕਰਾ ਦੇ ਬਈ। ਹਾਂ
ਤੇ ਲਵਪ੍ਰੀਤ ਫਿਰ ਇਹ ਬਈ ਆਪਾਂ ਇਹਨਾਂ ਦੀ ਡਿਮਾਂਡ ਦੱਸ ਫਿਰ ਅੱਜ ਕਿਵੇਂ ਕੀ ਆਫਰ ਕਰਨੀ ਹੈ ਭਰਾਵਾਂ ਵਾਸਤੇ?
ਬੇਅੰਤ ਆਪਣਾ ਚਾਰ ਸੌ ਕਿਲੋਮੀਟਰ ਦਾ ਕਿਰਾਇਆ ਹੀ ਫ੍ਰੀ ਹੁੰਦਾ ਹਨਾ।
ਹਾਂਜੀ।
ਸਾਰੀਆਂ ਵੱਛੀਆਂ ਦੀ ਡਿਮਾਂਡ ਹੈਗੀ ਅਠਾਹਠ ਹਜ਼ਾਰ ਰੁਪਿਆ,
ਚਾਰੇ ਵੱਛੀਆਂ ਦੀ ਡਿਮਾਂਡ ਅਠਾਹਠ ਹਜ਼ਾਰ ਰੁਪਈਆ।
ਅਠਾਹਠ ਹਜ਼ਾਰ ਰੁਪਿਆ। ਜੇ ਕੋਈ ਚਾਰੇ ਇਕੱਠੀਆਂ ਲੈਂਦਾ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ ਬਾਈ।
ਠੀਕ ਹੈ,
ਜੇ ਕੋਈ ਦੋ ਲੈਂਦਾ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਠੀਕ ਹੈ ਜੀ। ਲਓ ਵੀ ਮਿੱਤਰੋ,
ਤੇ ਜੇ ਕੋਈ ਤਿੰਨ ਲੈਂਦਾ ਤਿੰਨ ਸੌ ਕਿਲੋਮੀਟਰ, ਜੇ ਕੋਈ ਇੱਕ ਲੈਂਦਾ ਪੰਜਾਹ ਕਿਲੋਮੀਟਰ।
ਲੈ ਵੀ ਮਿੱਤਰੋ, ਅੱਜ ਤਾਂ ਫਿਰ ਬਾਈ ਨੇ ਕਿਸੇ ਪਾਸੇ ਦੀ ਬਾਈ ਕਹਿੰਦਾ ਆਪਾਂ ਲੰਘਣ ਨਹੀਂ ਦੇਣਾ ਗਾ, ਬੰਦਾ ਆ ਜੇ ਸਹੀ, ਪਸ਼ੂ ਆਪਾਂ ਦੇ ਕੇ ਤੋਰਾਂਗੇ। ਜਿਹੜੀ ਆਫਰ ਦੀ ਗੱਲ ਆ ਮਿੱਤਰੋ, ਇਹ ਵੀ ਦਿਲ ਨਾਲ ਹੀ ਹੁੰਦੇ ਆ। ਤੇ ਬਾਈ ਨੇ ਚਾਰੇ ਵੱਛੀਆਂ ਜੇ ਕੋਈ ਲਊਗਾ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ, ਤੇ ਜੇ ਕੋਈ ਦੋ ਲੈਂਦਾ ਦੋ ਸੌ ਕਿਲੋਮੀਟਰ ਫ੍ਰੀ।
ਬੇਅੰਤ
ਜੇ ਕੋਈ ਇੱਕ ਅੱਧਾ ਨਗ ਤੁਹਾਡੇ ਪਸੰਦ ਆ ਮਿੱਤਰੋ, ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੇ ਉਸ ਹਿਸਾਬ ਨਾਲ ਗੱਲਬਾਤ ਕਰ ਲਿਓ।
ਬਾਕੀ ਇਹ ਗੱਲ ਬੇਅੰਤ ਹੋਰ ਆ ਹਨਾ, ਜਿਵੇਂ ਹੁਣ ਆਹ ਵੱਛੀ ਤੇ ਤੂੰ ਲਾ ਲਾ ਵੀ ਜਿਹੜਾ ਆਪਾਂ ਮੁੱਲ ਕੀਤਾ ਆਹ ਕਰਮ ਵਾਲੀ ਬਾਹਲਾ ਨਹੀਂ ਕਹਿੰਦੇ ਆਪਾਂ, ਤੂੰ ਸਵਾ ਲੱਖ ਦੀ ਮੰਨ ਕੇ ਚੱਲ ਜਿੱਦੇ ਤਿਆਰ ਹੋ ਗਈ ਹੈ, ਤੇ ਸਾਰੀਆਂ ਵੱਛੀਆਂ ਫ੍ਰੀ ਚ ਕਰਕੇ ਜਾਊ ਤੇ ਸਾਰੀਆਂ ਦਾ ਖਰਚਾ ਕੱਢਦੀ ਆ ਬਈ।
ਹਾਂਜੀ ਹਾਂਜੀ, ਸਹੀ ਗੱਲ ਆ, ਬਹੁਤ ਵੱਡੇ ਕੱਦ ਕਾਠ ਦੀ ਵਹਿੜ ਬਣੂਗੀ। ਸਹੀ ਸਹੀ ਗੱਲ ਆ।
ਆਹ ਤਿੰਨ ਫ੍ਰੀ ਚ ਰਹਿੰਦੀਆਂ ਤੁਹਾਨੂੰ।
ਲਓ ਵੀ ਮਿੱਤਰੋ, ਜੇ ਕਿਸੇ ਭਰਾ ਨੇ ਮੰਨ ਕੇ ਚੱਲੋ ਵੀ ਦੋ ਤਿੰਨ ਚਾਰ ਪਸ਼ੂ ਘਰੇ ਵੱਛੀਆਂ ਪਾਲਣ ਵਾਸਤੇ ਲੈਣੀਆਂ, ਤੇ ਬਹੁਤ ਵਧੀਆ ਆਪਸ਼ਨ ਆ, ਚੰਗੀ ਜਾਤ ਬਰੀਡ ਵਾਲੀਆਂ, ਤੇ ਜਿਹੜੀ ਕੁਆਲਿਟੀ ਉਹ ਤੁਹਾਨੂੰ ਦੇਸੀ ਰਹੀ ਆ, ਪੂਰੀ ਚੰਗੀ ਕੁਆਲਿਟੀ ਦੀਆਂ ਵੱਛੀਆਂ, ਚਾਰੇ ਨਗ ਪੂਰੇ ਟੌਪੋ ਟੌਪ ਆ। ਤੇ ਆਫਰ ਵੀ ਬਾਈ ਨੇ ਅੱਜ ਪੂਰਾ ਵਧੀਆ ਵੱਡਾ ਹੀ ਕਰਿਆ, ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ, ਜੇ ਕੋਈ ਦੋ ਲੈਂਦਾ ਤੇ ਦੋ ਸੌ, ਜੇ ਕੋਈ ਕੱਲੀ ਕੱਲੀ ਲਊਗਾ ਤੇ ਪੰਜਾਹ ਕਿਲੋਮੀਟਰ ਬਾਈ ਕਹਿੰਦਾ ਕਰ ਦਾਂਗੇ ਆਪਾਂ ਆਫਰ। ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਲਵਪ੍ਰੀਤ ਨੰਬਰ ਬੋਲ ਦੇ ਕਿਰਾ ਫਿਰ।
ਅਠਾਨਵੇਂ ਸੱਤ ਸੌ ਉਨੱਤੀ ਬਈ, ਸਤਵੰਜਾ ਅੱਠ ਸੌ ਅੜਤਾਲੀ ਬਈ।
ਹਾਂਜੀ, ਠੀਕ ਹੈ। ਲਓ ਵੀ ਮਿੱਤਰੋ, ਜੇ ਆਪਣੀ ਵੀਡੀਓ ਚੰਗੀ ਲੱਗੀ ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਮਿਲਦੇ ਅੱਗੇ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।